M L A ਦੀ ਤਨਖਾਹ ਪੰਜਾਬ 'ਚ ਕਿੰਨੀ ਹੈ? ਪੱਚੀ ਹਜ਼ਾਰ ਰੁਪਇਆ ਮਹੀਨਾ, ਠੀਕ ਹੈ? ਤੇ ਬਾਰਾਂ ਨਾਲ ਗੁਣਾ ਕਰ ਲਓ ਇਹਨੂੰ, ਅਹ ਹੋ ਗਿਆ ਤਿੰਨ ਲੱਖ। ਪੰਜ ਨਾਲ ਗੁਣਾ ਕਰ ਲਓ, ਪੰਜ ਸਾਲ ਪੰਦਰਾਂ ਲੱਖ ਹੋ ਗਿਆ ਪੰਜ ਸਾਲ ਦਾ, ਠੀਕ ਹੈ ਜੀ। ਮੈਨੂੰ ਸਮਝ ਇਹ ਨਹੀਂ ਆਉਂਦੀ, ਇਹ ਪੰਦਰਾਂ ਲੱਖ ਦੀ ਨੌਕਰੀ ਤੇ ਲੱਗਣ ਵਾਸਤੇ ਪੰਜ ਸਾਲਾਂ ਵਾਸਤੇ ਇਹ ਪੰਦਰਾਂ ਪੰਦਰਾਂ ਕਰੋੜ ਕਿਉਂ ਖਰਚਣ ਨੂੰ ਤਿਆਰ ਨੇ ਬਈ? ਬੜਾ ਘਾਟੇ ਵਾਲਾ ਸੌਦਾ ਕਰ ਰਹੇ ਨੇ ਤਾਂ ਫਿਰ ਹੈ। ਮੈਂ ਦੱਸਦਾ ਕਿਉਂ ਕਰਦੇ। ਤਨਖਾਹ ਤਾਂ ਲੈਂਦੇ ਹੀ ਨਹੀਂ ਇਹ। ਇਹ ਪੰਦਰਾਂ ਕਰੋੜ ਨੂੰ ਪੰਦਰਾਂ ਸੌ ਕਰੋੜ ਬਣਾਉਂਦੇ ਨੇ। ਪੰਦਰਾਂ ਸੌ ਕਿਵੇਂ? ਫਿਰ ਤੁਹਾਡੇ ਹਿੱਸੇ ਦੀਆਂ ਦਵਾਈਆਂ ਖਾਂਦੇ ਨੇ, ਫਿਰ ਤੁਹਾਡੇ ਹਿੱਸੇ ਦੀਆਂ ਬੱਚਿਆਂ ਦੀਆਂ ਪੜ੍ਹਾਈਆਂ ਖਾਂਦੇ ਨੇ, ਫਿਰ ਸਪਰੇਆਂ ਨਕਲੀ ਕਰਕੇ ਕਹਿੰਦੇ ਉਸ
ਸਰ, ਤੁਸੀਂ ਜਿਹੜੇ ਪਿਛਲੇ ਵਾਅਦੇ ਨੇ ਚ- ਚੋਣ ਸਰਕਾਰ ਬਣਾਈ ਢਾਈ ਸਾਲ ਚ ਸਾਡੇ ਝੂਠੀਆਂ ਵੋਟਾਂ ਲੈ ਕੇ, ਉਹਦੀ ਤਾਂ ਗੱਲ ਕਰੋ ਜੀ।
ਮੈਂ ਦੱਸਾਂ, ਹਾਂ, ਉਹ ਦੱਸੋ, ਕਰੋ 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 ਕਰੋ, ਇੱਕ ਮਿੰਟ, ਮੈਂ ਗੱਲ ਤਾਂ ਸੁਣੋ, ਮੈਨੂੰ ਮੈਂ ਦੱਸ ਮੈਂ
ਸਾਨੂੰ ਬੁੱਧੂ ਬਣਾਇਆ, ਬੁੱਧੂ ਬਣਾ ਕੇ ਸਾਤੋਂ ਵੋਟਾਂ ਬਟੋਰ ਕੇ ਲੈ ਗਏ। ਤੁਸੀਂ ਆਹ ਸੜਕ ਲੰਘ ਕੇ ਆਏ ਹੋ, ਸਾਡਾ ਹੀਲਾ ਦੇਖਿਆ ਸੜਕ ਦਾ? ਸਾਡਾ ਪਿੰਡ ਹੱਦ ਤੇ ਹੈ, ਕੋਈ ਸਾਡੇ ਪਿੰਡ ਨੂੰ ਕੋਈ ਲਾਂਘਾ ਨਹੀਂ, ਕੋਈ ਬੱਸ ਨਹੀਂ। ਸੋਨੂੰ ਐਮਪੀ ਜਿਤਾਇਆ ਯਾਰੋ, ਵੋਟਾਂ ਪਾਈਆਂ।
ਜੀ ਜੀ ਆਪਾਂ
ਇਹ ਸਿਰਫ ਜੇ ਹਾਸੀ ਵਾਲੀਆਂ ਗੱਲਾਂ ਨੇ, ਸਾਡੇ ਸਿਰ ਸਿਰ ਤੇ ਸੇਕ ਪੈ ਰਹੇ ਨੇ।
ਗੱਲ ਤਾਂ ਸੁਣੋ ਜੀ, ਯਾਰ ਬੋਲ ਤਾਂ ਲੈਣ ਦਿਓ ਜੀ, ਉਦੋਂ ਬਾਅਦ ਚ ਕਰ ਲਿਓ ਜਦੋਂ ਮੁੱਦੇ ਰਹਿ ਗਏ,
ਸਾਡੇ ਲਈ ਕੋਈ ਕਿਸੇ ਐਮ- ਨਹੀਂ ਬੋਲੋ, ਹਾਂ, ਸੁਧ ਬਾਅਦ ਚ ਬੋਲ ਪਾਂਗੇ ਜੀ।
ਸੈਟੀਸਫਾਈ ਹੋ ਕੇ ਜਾਊਗੀ ਤੁਹਾਡੀ।
ਜਦੋਂ ਮੁੱਦੇ ਰਹਿ ਗਏ ਉਦੋਂ ਗੱਲ ਕਰ
ਕਾਲੀਆਂ ਨੇ ਕਿਸੇ ਨੇ ਕੁਝ ਨਹੀਂ ਕਰਿਆ, ਨਾ ਕਾਲੀਆਂ ਨੇ ਕਿ- ਨਾ ਕਾਲੀਆਂ ਨੇ ਕਰਿਆ ਜੀ, ਨਾ ਕਾਂਗਰਸ ਨੇ, ਕਿਸੇ ਨੇ ਵੀ ਨਹੀਂ ਕੁਝ ਕਰਿਆ।
ਲਓ ਜੀ। ਦੇਖੋ।